ਫੋਨ ਇੱਕ ਦੋ ਜਗਾ ਕੇ ਲਾਈਟ ਕਰ ਲਓ।
ਕੋਈ ਨਹੀਂ, ਕੋਈ ਨਹੀਂ, ਬਹੁਤ ਆ।
ਦੱਸੋ ਜੀ।
ਹਾਂਜੀ।
ਜੋ ਵੀ ਹੈ ਨਾ, ਵਿਸ਼ਵਾਸ ਦਵਾਓ ਨਾ ਵੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਅੱਜ ਪ੍ਰਸ਼ਾਸਨ ਅਹ ਜਿਹੜਾ ਹਾਈਵੇ ਦਾ ਕੁਝ ਕਬਜ਼ਾ ਲੈਣ ਆਏ ਸੀ, ਉਹਦੇ ਸੰਬੰਧ ਵਿੱਚ ਜਿਹੜੇ ਇੱਥੋਂ ਦੇ ਕਿਸਾਨ ਨੇ, ਉਹਨਾਂ ਨੇ ਕੋਈ ਰੋਸ ਪ੍ਰਗਟ ਕੀਤਾ ਤੇ ਉਹ ਇਹ ਗੱਲ ਕਹਿੰਦੇ ਕਿ ਸਾਨੂੰ ਹਾਲੇ ਤੱਕ ਪੈਸੇ ਨਹੀਂ ਮਿਲੇ। ਤੇ ਉਹਨਾਂ ਦੇ ਵਿੱਚੋਂ ਉਹਨਾਂ ਨੇ ਜੋ ਥੋੜਾ ਜਿਹਾ ਜਿਹੜਾ ਆਪਣਾ ਡੇਢ ਕੁ ਕਿੱਲੇ ਦੇ ਵਿੱਚ ਇਹਨਾਂ ਨੇ ਆਪਣਾ ਜੋ ਇਹ ਕਿਹੜਾ ਕੀ ਨਾਂ ਦਾ, ਸਲਾਹਪੁਰ ਦੇ ਵਿੱਚ ਇਹਨਾਂ ਦੀ ਵਿਛੜੀ ਮਸ਼ੀਨਰੀ ਫੇਰੀ ਆ। ਉਹਦੇ ਸੰਬੰਧ ਵਿੱਚ ਕਿਸਾਨਾਂ ਨੇ ਜਿਹੜਾ ਇਹਦਾ ਵਿਰੋਧ ਕੀਤਾ ਤੇ ਇੱਥੇ ਇੱਕ ਗ- ਇਹਨਾਂ ਦੀ ਗੱਡੀ ਘੇਰੀ ਆ। ਉਹ ਜਿਹੜਾ ਹੁਣ ਹੁਣ ਹਨੇਰਾ ਕਾਫੀ ਹੋ ਗਿਆ ਹਨੇਰਾ, ਉਹ ਪ੍ਰਸ਼ਾਸਨ ਦੇ ਨਾਲ ਬੈਠ ਕੇ ਸਵੇਰੇ ਡੀਸੀ ਸਾਹਿਬ ਨਾਲ ਗੱਲ ਕਰਕੇ, ਐਸਡੀਐਮ ਸਾਹਿਬ ਨਾਲ ਗੱਲ ਕਰਕੇ, ਜੋ ਇਹਨਾਂ ਇਹਨਾਂ ਦੀ ਮੰਗ, ਇਹ ਆਪਣੇ ਕਿਸਾਨਾਂ ਦੀ ਮੰਗ ਹੈ ਕਿ ਸਾਨੂੰ ਉਹਦਾ ਜਿਹੜਾ ਮੁਆਵਜ਼ਾ ਦਿੱਤਾ ਜਾਵੇ। ਉਹਦੇ ਵਿੱਚ ਸਵੇਰੇ ਡੀਸੀ ਸਾਹਿਬ ਨਾਲ, ਐਸਡੀਐਮ ਸਾਹਿਬ ਨਾਲ, ਪ੍ਰਸ਼ਾਸਨ ਨਾਲ ਗੱਲ ਕਰਕੇ ਅਹ ਜਿਹੜਾ ਉਹਨੂੰ ਅਮਲ ਵਿੱਚ ਲਿਆਂਦਾ ਜਾਵੇਗਾ ਤੇ ਉਨੀ ਦੇਰ ਆ ਜਿਹੜੀ ਇਹਨਾਂ ਦੀ ਮਸ਼ੀਨ ਆ, ਇਹ ਇੱਥੇ ਥੱਲੇ ਇੱਥੇ ਆਪਾਂ ਬਿਲਕੁਲ ਰਹੇਗੀ ਤਾਂ ਜੋ ਜਿਹੜਾ ਲੋਕ ਅਹ, ਲੰਘ ਸਕਣ ਤੇ ਕਿਸੇ ਨੂੰ ਆਵਾਜਾਈ ਦੇ ਵਿੱਚ ਕੋਈ ਮੁਸ਼ਕਲ ਨਾ ਆਵੇ।
ਡਿਪਟੀ ਸਾਹਿਬ, ਇਹ ਤੁਹਾਡੀ ਜ਼ਿੰਮੇਵਾਰੀ ਹੈ ਵੀ ਉਹਨਾਂ ਚਿਰ ਜਿੰਨਾ ਚਿਰ ਕੰਪਨਸੇਸ਼ਨ ਨਹੀਂ ਮਿਲਦੀ, ਉਹਨਾਂ ਚਿਰ ਮਸ਼ੀਨ ਇੱਥੇ ਰਹੇਗੀ ਜੀ?
ਬੇਨਤੀ ਮੇਰੀ ਇਹ ਹੈ ਜੀ, ਇਹ ਮਸ਼ੀਨ ਇੱਥੇ ਰਹੇਗੀ ਜਿੰਨੀ ਦੇਰ ਕੋਈ ਫੈਸਲਾ ਨਹੀਂ ਹੋ ਜਾਂਦਾ। ਤੁਹਾਨੂੰ ਕੰਪਨਸੇਸ਼ਨ ਮਿਲਦਾ, ਤੁਸੀਂ ਸੈਟੀਸਫਾਈਡ ਕਿੱਦਾਂ ਹੁੰਦੇ ਹੋ, ਉਹ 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 ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ।
ਠੀਕ ਹੈ।
ਠੀਕ ਹੈ ਜੀ, ਧੰਨਵਾਦ।
ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜ਼ੋਨ ਬਾਬਾ ਮੱਕਾ ਸਾਹਿਬ ਤੇ ਜ਼ੋਨ ਸਠਿਆਲੀ ਪੁਲ ਦੇ ਜਿਹੜੇ ਜੁਝਾਰੂ ਆਗੂ ਆ, ਉਹ ਇਸ ਟਾਈਮ ਇੱਥੇ ਸਲਾਹਪੁਰ ਦੀ ਜ਼ਮੀਨ ਦੇ ਵਿੱਚ ਖੜੇ ਨੇ। ਇੱਥੇ ਅੱਜ ਫੇਰ ਪ੍ਰਸ਼ਾਸਨ ਵੱਲੋਂ ਇੱਕ ਜਿਹੜੀ ਆ ਕੋਝੀ ਸਾਜ਼ਿਸ਼ ਰਚੀ ਗਈ ਆ। ਇੱਥੇ ਜਿਹੜੇ ਸਾਡੇ ਜਥੇਬੰਦਕ ਸਾਥੀ ਸੀ, ਉਹਨਾਂ ਨੂੰ ਤਹਿਸੀਲਦਾਰ ਸਾਹਿਬ ਨੇ ਵਿਸ਼ਵਾਸ ਵਿੱਚ ਲਿਆ ਕਿ ਐਸਡੀਐਮ ਸਾਹਿਬ ਨਵੇਂ ਆਏ ਨੇ ਤੇ ਅਸੀਂ ਬਾਏ ਰੋਡ ਬੱਸ ਰੋਡ ਦਾ ਜਿੱਥੋਂ ਦੀ ਨਿਕਲ ਰਿਹਾ ਉਹਦਾ ਨਕਸ਼ਾ ਵੇਖਣਾ ਵਾ, ਬਾਕੀ ਕੋਈ ਕਾਰਵਾਈ ਨਹੀਂ। ਸਾਡੇ ਕਿਸਾਨਾਂ ਨੂੰ ਤੇ ਸਾਡੇ ਜਥੇਬੰਦਕ ਸਾਥੀਆਂ ਨੂੰ ਵਿਸ਼ਵਾਸ ਵਿੱਚ ਲੈ ਕੇ ਤੇ ਰਾਤ ਦੇ ਅੰਧੇਰੇ ਦਾ ਫਾਇਦਾ ਉਠਾ ਕੇ ਤੇ ਇੱਥੇ ਜਬਰੀ ਕਬਜ਼ਾ ਲੈਣ ਦੀ ਜਿਹੜੀ ਆ ਉਹ ਕੋਸ਼ਿਸ਼ ਕੀਤੀ ਆ ਕੀਤੀ ਆ ਤੁਸੀਂ ਵੇਖ ਸਕਦੇ ਹੋ ਕਿ ਆ ਇੱਕ ਭੈਣ ਸਾਡੇ ਨਾਲ ਖੜੀ ਆ, ਜਿਹਦਾ ਪਤੀ ਜਿਹੜਾ ਵਾ ਉਹ ਦਿਮਾਗੀ ਤੌਰ ਤੇ ਪਹਿਲਾਂ ਹੀ ਪਰੇਸ਼ਾਨ ਆ ਤੇ ਦੋ ਛੋਟੇ ਛੋਟੇ ਇਹਦੇ ਬੱਚੇ ਆ। ਜ਼ਬਰਦਸਤੀ ਇਹਨਾਂ ਧੱਕਾ ਮੁੱਕੀ ਕਰਕੇ ਤੇ ਇੱਥੇ ਪ੍ਰਸ਼ਾਸਨ ਵੱਲੋਂ ਜਿਹੜਾ ਵਾ ਉਹ ਕਬਜ਼ਾ ਲੈਣ ਦੀ ਕੋਸ਼ਿਸ਼ ਕੀਤੀ ਗਈ ਆ। ਜਥੇਬੰਦੀ ਨੇ ਤੇ ਜਥੇਬੰਦੀ ਦੇ ਜੁਝਾਰੂ ਆਗੂਆਂ ਨੇ ਜਥੇਬੰਦਕ ਤਾਕਤ ਦੇ ਨਾਲ ਜਿਹੜਾ ਵਾ ਉਹ ਇੱਥੇ ਆ ਕੇ ਉਹਨਾਂ ਨੂੰ ਰੋਕਿਆ ਵਾ ਤੇ ਅਖੀਰ ਦੇ ਵਿੱਚ ਜਿਹੜਾ ਫੈਸਲਾ ਉਹ ਇਹ ਹੋਇਆ ਵਾ ਵੀ ਜਿਹੜੀ ਇਹਨਾਂ ਦੀ ਕਣਕ ਦਾ ਨੁਕਸਾਨ ਕੀਤਾ ਗਿਆ ਵਾ, ਉਹਦੀ ਜਿੰਨਾ ਚਿਰ ਸਵੇਰੇ ਭਰਪਾਈ ਨਹੀਂ ਕੀਤੀ ਜਾਂਦੀ, ਉਹਨਾਂ ਤੱਕ ਉਹ ਜਿਹੜੀ ਮਸ਼ੀਨ ਆ ਉਹ ਵੀ ਇੱਥੇ ਲਾ ਲਈ ਗਈ ਆ ਤੇ ਸਵੇਰੇ ਜਿਹੜੀ ਆ ਬਾਕੀ ਜੋ ਵੀ ਇਹਦੇ ਉੱਤੇ ਸਾਰੀ ਗੱਲਬਾਤ ਆ ਉਹ ਅੱਗੇ ਚੱਲੇਗੀ। ਤੇ ਹੁਣ ਇੱਥੋਂ ਜਿਹੜਾ ਵਾ ਉਹ ਅਸੀਂ ਆਪਣਾ ਜਿਹੜਾ ਮੋਰਚਾ ਜਿਹੜਾ ਸਾਨੂੰ ਰਾਤ ਦੇ ਅੰਧੇਰੇ ਦੇ ਵਿੱਚ ਅਚਾਨਕ ਲਾਉਣਾ ਪਿਆ ਸੀ, ਉਹਨੂੰ ਅਸੀਂ ਸਮਾਪਤ ਕਰਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।